ਮੈਂ ਇੱਕ ਦਿਨ ਛੱਡ ਕੇ ਇੱਕ ਦਿਨ ਨਾ ਦੁੱਧ ਲੈ ਕੇ ਆਉਂਦਾ ਹੁੰਦਾ ਇੱਥੋਂ ਡੈਰੀ ਤੋਂ ਸਿੱਧਾ। ਸਾਡੇ ਇੱਥੇ ਵੈਸੇ ਤਾਂ ਕਈ ਗੱਡੀਆਂ ਖੜਨ ਲੱਗ ਗਈਆਂ ਨੇ, ਕਈ ਜਗ੍ਹਾ ਤੋਂ ਦੁੱਧ ਮਿਲਣ ਲੱਗ ਗਿਆ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਕੋਲੇ ਚੁਆਵਾਂ ਦੁੱਧ ਕਿੰਨੇ ਰੁਪਏ ਕਿਲੋ ਮਿਲਦਾ। ਪਹਿਲਾਂ ਮੈਂ ਸਭ ਤੋਂ ਪਹਿਲਾਂ ਆਹ ਵਾਲੀ ਦੁਕਾਨ ਤੇ ਦੁੱਧ ਲੈਂਦਾ ਹੁੰਦਾ ਸੀ, ਇਹ ਆਹ ਵਾਲੀ ਤੇ। ਫਿਰ ਇਹ ਸੱਠ ਰੁਪਏ ਦਿੰਦੇ ਨੇ, ਫਿਰ ਆਹ ਵੀ ਗੱਡੀ ਵਾਲਾ ਸੱਠ ਰੁਪਏ ਹੀ ਦਿੰਦਾ ਵਾ। ਪਰ ਨਾ ਗੱਲ ਜੀ ਬਣਦੀ ਨਹੀਂ ਸੀਗੀ। ਫਿਰ ਮੈਂ ਕੀ ਕੀਤਾ, ਮੈਂ ਡੈਰੀ ਜਾਣਾ ਸ਼ੁਰੂ ਕੀਤਾ ਅਤੇ ਡੈਰੀ ਤੋਂ ਮੈਨੂੰ ਨਾ ਚੁਆਵਾਂ ਦੁੱਧ ਸਾਹਮਣੇ ਕਹਿੰਦਾ, ਬਾਈ ਚਾਹੇ ਆਪਦੇ ਡੋਲੂ 'ਚ ਚੋਲਾ, ਚਾਹੇ ਤੂੰ ਆਪ ਚੋਲਾ। ਮਤਲਬ ਬਾਈ ਯਾਰ ਬਹੁਤ ਸਿੱਧਾ ਸਾਦਾ ਵਾ, ਬੜਾ ਇਮਾਨਦਾਰ ਆ। ਸਾਹਮਣੇ ਉਹਨੇ ਦੁੱਧ ਚੋ ਕੇ ਦੇਣਾ ਹੁੰਦਾ, ਜਦ ਕਿ ਐਂ ਵੀ ਨਹੀਂ ਵੀ ਗਾਵਾਂ ਮੱਝਾਂ ਦਾ ਮਿਕਸ ਆ। ਦੋ ਹੀ ਗਾਵਾਂ ਨੇ, ਇੱਕ ਲੱਗਦੀ ਆ, ਉਹ ਐਂਡ 'ਤੇ ਲਾਉਂਦਾ ਵਾ, ਪਹਿਲਾਂ ਮੱਝਾਂ ਦੇ ਦੁੱਧ ਚੋਂਦਾ। ਅੰਦਰ ਜਾ ਕੇ ਆ ਦਰਵਾਜ਼ਾ ਪਹਿਲਾਂ ਬੰਦ ਕਰਨਾ ਹੁੰਦਾ ਕਿਉਂਕਿ ਮੱਝਾਂ ਬਾਹਰ ਭੱਜ ਜਾਂਦੀਆਂ ਨੇ। ਮੈਂ ਆ ਗਿਆ ਟਾਈਮ ਸਿਰ, ਮੇਰੇ ਨਾਲ ਕਹਿਣ ਲੱਗ ਗਿਆ, ਵੀਰੇ ਯਾਰ ਤੂੰ ਕੱਲ੍ਹ ਆਇਆ ਨਹੀਂ। ਮੈਂ ਕਿਹਾ ਹਾਂ ਯਾਰ ਆਇਆ ਨਹੀਂਗਾ, ਸੌਰੀ ਯਾਰ। ਕਹਿੰਦਾ ਵੀਰੇ ਦੱਸ ਤਾਂ ਦੇਣਾ ਸੀ, ਮੇਰਾ ਦੁੱਧ ਖਰਾਬ ਹੋ ਗਿਆ ਯਾਰ। ਮੈਂ ਨਾ ਇੱਕ ਦਿਨ ਛੱਡ ਕੇ ਦੁੱਧ ਲੈਣ ਆਉਂਦਾ ਹੁੰਦਾ, ਕੱਲ੍ਹ ਮੈਨੂੰ ਕੰਮ ਪੈ ਗਿਆ, ਮੈਂ ਆਇਆ ਨਹੀਂ। ਬਾਈ ਕਹਿੰਦਾ ਯਾਰ ਤੂੰ ਦੱਸਿਆ ਨਹੀਂਗਾ, ਕਹਿੰਦਾ ਮੇਰਾ ਦੁੱਧ ਖਰਾਬ ਹੋ ਗਿਆ ਵੀ ਤੇਰੇ ਕਰਕੇ ਦੁੱਧ ਰੱਖਿਆ ਸੀਗਾ। ਮੇਰੀ ਗਲਤੀ ਸੀ ਯਾਰ, ਕਿਉਂਕਿ ਜੇ ਮੈਂ ਬਾਅਦ ਚੋਂ ਆਉਂਦਾ ਇਹਨਾਂ ਨੇ ਕਹਿਣਾ ਸੀ ਵੀ ਅਸੀਂ ਤਾਂ ਵੇਚਤਾ, ਇਸ ਕਰਕੇ ਮੇਰੇ ਲਈ ਰੱਖਿਆ ਹੋਇਆ ਸੀ।